ਕੇਂਦਰੀ ਰੇਲ ਅਤੇ ਫੂਡ ਪ੍ਰੋਸੈਸਿੰਗ ਸਨਅਤ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖਾ ਹਮਲਾ ਕਰਦਿਆਂ ਕਿਹਾ ਹੈ ਕਿ ਆਪ ਸਰਕਾਰ ਵੱਡੇ ਵਾਅਦੇ ਕਰਕੇ ਸੱਤਾ 'ਚ ਆਈ ਹੈ, ਪਰ ਉਹਨਾਂ ਨੂੰ ਪੂਰਾ ਕਰਨ 'ਚ ਬੁਰੀ ਤਰ੍ਹਾਂ ਨਾਕਾਮ ਰਹੀ ਹੈ। ਉਹਨਾਂ ਕਿਹਾ ਕਿ ਮੌਜੂਦਾ ਸੂਬਾ ਸਰਕਾਰ ਲੋਕਾਂ ਨੂੰ ਲਗਾਤਾਰ ਗੁੰਮਰਾਹ ਕਰ ਰਹੀ ਹੈ। ਦੋਰਾਹਾ ਰੇਲਵੇ ਓਵਰਬ੍ਰਿਜ ਲਈ ਇਤਰਾਜ਼ ਨਹੀਂ ਸਰਟੀਫਿਕੇਟ ਦੇ ਮਾਮਲੇ 'ਚ ਪੰਜਾਬ ਸਰਕਾਰ ਦੇ ਦਾਅਵਿਆਂ ਦਾ ਖੰਡਨ ਕਰਦਿਆਂ ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਅਜੇ ਵੀ ਸਿਆਸੀ ਕਾਰਨਾਂ ਕਰਕੇ ਇਸ ਪ੍ਰੋਜੈਕਟ ਨੂੰ ਰੋਕ ਕੇ ਬੈਠੀ ਹੋਈ ਹੈ। ਮੰਤਰੀ ਨੇ ਦੱਸਿਆ ਕਿ ਹਰ ਰੋਜ਼ ਇੱਕ ਸੌ ਨੱਬੇ ਟ੍ਰੇਨਾਂ ਅਤੇ ਤਿੰਨ ਹਜ਼ਾਰ ਤੋਂ ਵੱਧ ਵਾਹਨ ਇਸ ਰੇਲਵੇ ਓਵਰਬ੍ਰਿਜ ਰਾਹੀਂ ਲੰਘਦੇ ਨੇ। ਲੋਕ ਹਰ ਰੋਜ਼ ਤਕਲੀਫ ਝੱਲ ਰਹੇ ਨੇ, ਪਰ ਪੰਜਾਬ ਸਰਕਾਰ ਸਿਰਫ ਸਿਆਸੀ ਖੇਡਾਂ ਖੇਡ ਰਹੀ ਹੈ।
ਭਗਵੰਤ ਮਾਨ ਸਰ, ਉਹ ਵੀ ਇੱਥੋਂ ਬਣ ਕੇ ਗਏ ਨੇ, ਦੋ ਵਾਰ ਉਹ ਮੈਂਬਰ ਪਾਰਲੀਮੈਂਟ ਰਹਿ ਲਏ। ਤੇ ਮੈਂ ਹੈਰਾਨ ਪਰੇਸ਼ਾਨ ਆ, ਐਮਪੀ ਦਾ ਕੰਮ ਸਭ ਤੋਂ ਜ਼ਿਆਦਾ ਜਿਹੜਾ ਏ ਉਹ ਰੇਲਵੇ ਦਾ ਹੁੰਦਾ ਕਰਨ ਦਾ, ਉਹਦਾ ਸਮਾਰਟ ਸਿਟੀ ਲਿਆਉਣਾ ਹੁੰਦਾ, ਉਹਦਾ ਸੈਂਟਰ ਤੋਂ ਏਅਰਪੋਰਟ ਲਿਆਉਣਾ ਹੁੰਦਾ, ਕਿਉਂਕਿ ਜਿਹੜੇ ਇਹ ਮਹਿਕਮੇ ਸੈਂਟਰ ਦੇ ਆ ਨਾ, ਉਹਦੇ ਵਿੱਚ ਮੈਂ ਹੈਰਾਨ ਹੋ ਗਿਆ। ਸਾਢੇ ਤਿੰਨ ਸਾਲ ਮੈਨੂੰ ਦੇਖਦੇ ਨੂੰ ਹੋ ਗਏ, ਸਾਲ ਮੈਨੂੰ ਵੀ ਮੰਤਰੀ ਬਣੇ ਨੂੰ, ਰੇਲ ਮੰਤਰੀ ਬਣੇ ਨੂੰ ਹੋ ਗਏ। ਕੋਈ ਪੰਜਾਬ ਦਾ ਮੈਂ ਸਮਝਦਾ ਐਸਾ ਕੋਨਾ ਨਹੀਂ ਜਿੱਥੋਂ ਮੈਨੂੰ ਕੋਈ ਸੰਸਥਾ, ਕੋਈ ਐਨਜੀਓ, ਮੈਂ ਇਹ ਆਪਣੀ ਪਾਰਟੀ ਤੋਂ ਇਲਾਵਾ ਦੀ ਗੱਲ ਕਰਦਾ, ਦੂਜੇ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਆਮ ਆਦਮੀ ਤੋਂ ਸਿਵਾਏ, ਪਰ ਆਮ ਆਦਮੀ ਪਾਰਟੀ ਦਾ ਇੱਕ ਵੀ ਅੱਜ ਤੱਕ ਮੈਂ ਕਹਿ ਕੇ ਥੱਕ ਗਿਆ ਵੀ ਇਹ ਪੰਜਾਬ ਦੀ ਗੱਲ ਆ ਭਾਈ, ਇਹ ਪਾਰਟੀਆਂ ਦੀ ਗੱਲ ਨਹੀਂ।